ਬਾਣੀ ਬੜੀ ਅਮੋਲਕ ਹੈ। ਮੈਂ ਕਈ ਵਾਰੀ ਸੋਚਣਾ, ਮਰ ਜਾਏਗਾ, ਪਤਾ ਨਹੀਂ ਅੱਗੋਂ ਗੁਰੂ ਗ੍ਰੰਥ ਸਾਹਿਬ ਗੁਰੂ ਹੁੰਦੇ ਨੇ ਕਿ ਨਹੀਂ ਹੁੰਦੇ। ਕਿਤੇ ਹੋਰ ਪੈਦਾ ਹੋ ਗਿਆ ਤੇ ਅਧੂਰਾ ਗੁਰੂ ਮਿਲ ਗਿਆ, ਸਾਰੀ ਜ਼ਿੰਦਗੀ ਖਰਾਬ ਕਰ ਦੇਗਾ। ਮਸਾਂ ਗੁਰੂ ਗ੍ਰੰਥ ਸਾਹਿਬ ਜ਼ਿੰਦਗੀ ਸਿੱਖਾ, ਤੇਰੇ ਬਹੁਤ ਵੱਡੇ ਕਰਮ ਨੇ, ਗੁਰੂ ਗ੍ਰੰਥ ਸਾਹਿਬ ਗੁਰੂ ਆ ਤੇਰਾ। ਇੱਕ ਗੱਲ ਯਾਦ ਰੱਖ ਲੈਣਾ, ਬਹੁਤ ਧੰਨਤਾ ਦੇ ਯੋਗ ਹੋ ਤੁਸੀਂ ਕਿ ਤੁਹਾਡੇ ਗੁਰੂ ਮੇਰੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ। ਪਰ ਸਿੱਖ ਦੇ ਘਰ ਜਨਮ ਹੋਇਆ, ਜੇ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਨਾ ਲਿਆ, ਜੇ ਸਹਿਜ ਪਾਠ ਨਾ ਕੀਤਾ, ਜੇ ਨਿਤਨੇਮ ਨਾ ਕੀਤਾ, ਜੇ ਬਾਣੀ ਨਾ ਪੜ੍ਹੀ, ਮੈਨੂੰ ਕਹਿ ਲੈਣ ਦਿਓ, ਸਭ ਤੋਂ ਭਾਗਹੀਣ ਉਹ ਸਿੱਖ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲਾ ਚੱਕ ਕੇ ਨਹੀਂ ਦੇਖਿਆ। ਬਹੁਤ ਭਾਗਹੀਣ ਹੈ। ਉਹਨੇ ਜਨਮ ਹੀ ਕਿਉਂ ਲਿਆ? ਕਿਉਂ ਜਨਮ ਲਿਆ?